Hallelujah. Praise the Lord. God bless you. ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ, ਬਰਕਤ ਦੇਣ। ਔਰ ਅੱਜ ਅਸੀਂ ਬਹੁਤ ਹੀ ਮਹੱਤਵਪੂਰਨ ਵਚਨ ਦੇ ਦੁਆਰਾ ਪ੍ਰਾਰਥਨਾ ਕਰਨ ਜਾ ਰਹੇ ਹਾਂ। ਅੱਜ ਅਸੀਂ ਸਵਾਗਤ ਕਰਾਂਗੇ ਆਪਣੇ ਜੀਵਨ ਦੇ ਵਿੱਚ ਪਵਿੱਤਰ ਆਤਮਾ ਜੀ ਦਾ। ਔਰ ਪ੍ਰਭੂ ਦੇ ਵਚਨ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ, ਦੂਜਾ ਕੁਰਿੰਥੀਆਂ ਉਹਦਾ ਤਿੰਨ ਅਧਿਆਏ ਉਹਦੀ ਸਤਾਰਾਂ ਆਇਤ ਵਿੱਚ, ਹੁਣ ਉਹ ਪ੍ਰਭੂ ਦਾ ਆਤਮਾ ਹੈ, ਜਿੱਥੇ ਕਿਤੇ ਪ੍ਰਭੂ ਦਾ ਆਤਮਾ ਹੈ ਉੱਥੇ ਆਜ਼ਾਦੀ ਹੈ। ਔਰ ਪਰਮੇਸ਼ਵਰ ਅੱਜ ਇਸ ਵਚਨ ਦੇ ਦੁਆਰਾ ਸਾਡੇ ਜੀਵਨਾਂ 'ਚ ਆਜ਼ਾਦੀ ਲੈ ਕੇ ਆਉਣਗੇ, ਰਿਹਾਈ ਲੈ ਕੇ ਆਉਣਗੇ, ਛੁਟਕਾਰੇ ਲੈ ਕੇ ਆਉਣਗੇ। ਅਸੀਂ ਅੱਜ ਸਵਾਗਤ ਕਰਾਂਗੇ ਪਵਿੱਤਰ ਆਤਮਾ ਜੀ ਦਾ ਆਪਣੇ ਜੀਵਨਾਂ ਵਿੱਚ, ਆਪਣੇ ਘਰਾਂ ਵਿੱਚ, ਪਰਿਵਾਰਾਂ ਵਿੱਚ, ਕਿਉਂਕਿ ਪ੍ਰਭੂ ਨੇ ਵਚਨ ਵਿੱਚ ਕਿਹਾ ਹੈ ਕਿ ਜਿੱਥੇ ਕਿਤੇ ਪ੍ਰਭੂ ਦਾ ਆਤਮਾ ਹੈ ਉੱਥੇ ਆਜ਼ਾਦੀ ਹੈ। ਅੱਜ ਉਹ ਆਜ਼ਾਦੀ ਇਸ ਪ੍ਰਾਰਥਨਾ ਦੇ ਦੁਆਰਾ ਸਾਡੇ ਜੀਵਨਾਂ 'ਚ ਆਵੇਗੀ। ਆਓ ਅਸੀਂ ਸਭ ਜਨ ਮਿਲ ਕੇ ਉਸ ਪਰਮੇਸ਼ਵਰ ਦਾ, ਪਵਿੱਤਰ ਆਤਮਾ ਜੀ ਦਾ ਸਵਾਗਤ ਕਰੀਏ। Hallelujah, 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 hallelujah. ਮਹਾਨ ਸਰਵ ਸ਼ਕਤੀਮਾਨ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡਾ ਸ਼ੁਕਰ ਕਰਦੇ ਹਾਂ ਪ੍ਰਭੂ, ਤੁਹਾਡੀ ਮਹਿਮਾ ਕਰਦੇ ਹਾਂ, ਤੁਹਾਡੀ ਵਡਿਆਈ ਕਰਦੇ ਹਾਂ। ਪਵਿੱਤਰ ਆਤਮਾ ਜੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਤੁਹਾਡਾ ਸਵਾਗਤ ਕਰਦੇ ਹਾਂ, ਤੁਹਾਡਾ ਸਵਾਗਤ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਘਰਾਂ ਵਿੱਚ, ਆਪਣੇ ਪਰਿਵਾਰਾਂ ਵਿੱਚ, ਬੱਚਿਆਂ ਦੇ ਜੀਵਨ ਵਿੱਚ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਆਪਣੇ ਸ਼ਬਦਾਂ ਦੇ ਵਿੱਚ, ਆਪਣੀਆਂ ਅੱਖਾਂ ਦੇ ਵਿੱਚ, ਆਪਣੇ ਕੰਨਾਂ ਦੇ ਵਿੱਚ, ਆਪਣੀ ਜ਼ਬਾਨ ਦੇ ਵਿੱਚ। ਪਵਿੱਤਰ ਆਤਮਾ ਜੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਸਵਾਗਤ ਕਰਦੇ ਹਾਂ। ਪ੍ਰਭੂ ਯਿਸੂ, ਤੁਸੀਂ ਵਚਨ ਵਿੱਚ ਕਿਹਾ ਹੈ ਕਿ ਜਿੱਥੇ ਤੁਹਾਡਾ ਆਤਮਾ ਹੈ ਉੱਥੇ ਆਜ਼ਾਦੀ ਹੈ। ਮੇਰੇ ਪਿਤਾ, ਅੱਜ ਪਵਿੱਤਰ ਆਤਮਾ ਜੀ, ਅਸੀਂ ਜਿੱਥੇ ਜਿੱਥੇ ਤੁਹਾਡਾ ਸਵਾਗਤ ਕਰ ਰਹੇ ਹਾਂ ਉੱਥੇ ਆਜ਼ਾਦੀ ਆ ਰਹੀ ਹੈ। ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਹੀ ਹੈ ਜੋ ਸਾਨੂੰ ਨਵਾਂ ਬਲ ਦਿੰਦਾ ਹੈ, ਤੁਹਾਡਾ ਸਵਾਗਤ ਹੀ ਹੈ ਜੋ ਨਵੀਂ ਤਾਕਤ ਦਿੰਦਾ ਹੈ। ਜਦੋਂ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਸੱਚਮੁੱਚ, ਉਦੋਂ ਸਾਡੇ ਘਰਾਂ 'ਚ, ਪਰਿਵਾਰਾਂ 'ਚ, ਬੱਚਿਆਂ ਦੇ ਜੀਵਨਾਂ 'ਚ ਆਜ਼ਾਦੀ ਆਉਂਦੀ ਹੈ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ, ਸਵਾਗਤ ਕਰਦੇ ਹਾਂ ਆਪਣੇ ਪਰਿਵਾਰ ਦੇ ਵਿੱਚ, ਬੱਚਿਆਂ ਦੇ ਜੀਵਨ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਆਤਮਾ ਜੀ, ਤੁਸੀਂ ਹੋ ਜੋ ਵੱਡੇ ਵੱਡੇ ਕੰਮ ਕਰਦੇ ਹੋ, ਤੁਸੀਂ ਹੋ ਜੋ ਵੱਡੇ ਵੱਡੇ ਮੌਜਜ਼ੇ ਕਰਦੇ ਹੋ, ਤੁਸੀਂ ਹੋ ਜੋ ਵੱਡੇ ਵੱਡੇ ਛੁਟਕਾਰੇ ਦਿੰਦੇ ਹੋ, ਤੁਸੀਂ ਹੋ ਜੋ ਵੱਡੀਆਂ ਰਿਹਾਈਆਂ ਨੂੰ ਸਾਡੇ ਜੀਵਨਾਂ 'ਚ ਲੈ ਕੇ ਆਉਂਦੇ ਹੋ। ਅੱਜ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਆਪਣੇ ਜੀਵਨ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਅਸੀਂ ਹਰ ਫਾਈਨੈਂਸ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ, ਆਪਣੇ ਕੰਮਕਾਰ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ, ਬਿਜ਼ਨਸ 'ਚ, ਨੌਕਰੀਆਂ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਆਤਮਾ ਜੀ, ਅੱਜ ਅਸੀਂ ਸਵਾਗਤ ਕਰਦੇ ਹਾਂ ਤੁਹਾਡਾ, ਆਪਣੇ ਘਰ ਦੇ ਵਿੱਚ ਸਵਾਗਤ ਕਰਦੇ ਹਾਂ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਹੈ ਪ੍ਰਭੂ ਕਿ ਜਿੱਥੇ ਕਿਤੇ ਤੁਹਾਡਾ ਆਤਮਾ ਹੈ ਉੱਥੇ ਆਜ਼ਾਦੀ ਹੈ। ਅੱਜ ਅਸੀਂ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ ਤੁਹਾਡਾ, ਆਪਣੇ ਇਹ ਸਰੀਰ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ, ਕਿਉਂਕਿ ਤੁਹਾਡਾ ਵਚਨ ਦੱਸਦਾ ਹੈ ਇਹ ਸਰੀਰ ਤੁਹਾਡਾ ਮੰਦਰ ਹੈ ਪਵਿੱਤਰ ਆਤਮਾ ਜੀ, ਔਰ ਤੁਸੀਂ ਇਹਦੇ ਵਿੱਚ ਵਾਸ ਕਰਦੇ ਹੋ। ਪਵਿੱਤਰ ਆਤਮਾ ਜੀ, ਅੱਜ ਅਸੀਂ ਸਵਾਗਤ ਕਰਦੇ ਹਾਂ ਤੁਹਾਡਾ ਆਪਣੀਆਂ ਅੱਖਾਂ ਦੇ ਵਿੱਚ ਸਵਾਗਤ ਕਰਦੇ ਹਾਂ। ਅੱਜ ਸਾਡੀਆਂ ਅੱਖਾਂ ਹਰ ਬਿਮਾਰੀ ਤੋਂ ਆਜ਼ਾਦ ਹੋ ਰਹੀਆਂ ਨੇ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਕੰਨਾਂ ਦੇ ਵਿੱਚ, ਸਾਡੇ ਕੰਨ ਹਰ ਬਿਮਾਰੀ ਤੋਂ ਆਜ਼ਾਦ ਹੋ ਰਹੇ ਨੇ। ਅਸੀਂ ਸਵਾਗਤ ਕਰਦੇ ਹਾਂ ਆਪਣੇ ਸ਼ਬਦਾਂ ਦੇ ਵਿੱਚ, ਸਾਡੇ ਸ਼ਬਦ ਪਰਮੇਸ਼ਵਰ ਤੁਹਾਡੀ ਹਜ਼ੂਰੀ ਵਿੱਚ ਪਹੁੰਚ ਰਹੇ ਹਨ। ਅਸੀਂ ਸਵਾਗਤ ਕਰਦੇ ਹਾਂ ਆਪਣੀਆਂ ਮਨ ਦੀਆਂ ਸੋਚਾਂ ਦੇ ਵਿੱਚ, ਸਾਡੀਆਂ ਮਨ ਦੀਆਂ ਸੋਚਾਂ ਵਚਨ ਦੇ ਅਨੁਸਾਰ ਹੋ ਰਹੀਆਂ ਨੇ। ਅਸੀਂ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ ਸਰੀਰ ਦੇ ਵਿੱਚ। ਅਸੀਂ ਸਵਾਗਤ ਕਰਦੇ ਹਾਂ ਆਪਣੇ ਪੇਟ ਦੇ ਵਿੱਚ, ਸਾਡਾ ਪੇਟ ਹਰ ਬਿਮਾਰੀ ਤੋਂ ਆਜ਼ਾਦ ਹੋ ਰਿਹਾ ਹੈ। ਸਵਾਗਤ ਕਰਦੇ ਹਾਂ ਅਸੀਂ ਆਪਣੀਆਂ ਹੱਡੀਆਂ ਦੇ ਵਿੱਚ ਪਵਿੱਤਰ ਆਤਮਾ ਜੀ, ਅੱਜ ਸਾਡੀਆਂ ਹੱਡੀਆਂ ਜੋ ਬੇਜਾਨ ਨੇ ਉਹ ਤਕੜੀਆਂ ਹੋ ਰਹੀਆਂ ਨੇ, ਜੋ ਕਮਜ਼ੋਰ ਨੇ ਉਹ ਤਾਕਤਵਰ ਹੋ ਰਹੀਆਂ ਨੇ, ਜੋ ਸੁੱਕੀਆਂ ਹੱਡੀਆਂ ਨੇ ਉਹ ਹਰੀਆਂ ਹੋ ਰਹੀਆਂ ਨੇ, ਕਿਉਂਕਿ ਪਵਿੱਤਰ ਆਤਮਾ ਜੀ ਅੱਜ ਤੁਸੀਂ ਸਾਡੇ ਸਰੀਰ ਵਿੱਚ ਆ ਚੁੱਕੇ ਹੋ, ਅੱਜ ਤੁਸੀਂ ਸਾਡੀਆਂ ਅੱਖਾਂ ਵਿੱਚ ਆ ਚੁੱਕੇ ਹੋ, ਅੱਜ ਤੁਸੀਂ ਸਾਡੇ ਕੰਨਾਂ ਵਿੱਚ ਆ ਚੁੱਕੇ ਹੋ। ਪਵਿੱਤਰ ਆਤਮਾ ਜੀ, ਤੁਸੀਂ ਕਿਹਾ ਹੈ ਪ੍ਰਭੂ ਵਚਨ ਵਿੱਚ ਕਿ ਜਿੱਥੇ ਤੁਹਾਡਾ ਆਤਮਾ ਹੈ ਉੱਥੇ ਆਜ਼ਾਦੀ ਹੈ। ਅੱਜ ਸਾਡਾ ਸਰੀਰ, ਸਾਡੀਆਂ ਅੱਖਾਂ, ਸਾਡੇ ਕੰਨ, ਸਾਡਾ ਮਨ ਆਜ਼ਾਦ ਹੋ ਚੁੱਕਿਆ ਹੈ, ਪਾਪ ਤੋਂ ਆਜ਼ਾਦ ਹੋ ਚੁੱਕਿਆ ਹੈ, ਅਸੀਂ ਬਿਮਾਰੀ ਤੋਂ ਆਜ਼ਾਦ ਹੋ ਚੁੱਕੇ ਹਾਂ, ਕਿਉਂਕਿ ਜਿੱਥੇ ਪਵਿੱਤਰ ਆਤਮਾ ਜੀ ਤੁਸੀਂ ਉੱਥੇ ਆਜ਼ਾਦੀ ਹੈ। ਅੱਜ ਸਾਡਾ ਸਰੀਰ ਆਜ਼ਾਦ ਹੋ ਚੁੱਕਿਆ ਹੈ, ਅੱਜ ਸਾਡਾ ਸਰੀਰ ਹਰ ਬਿਮਾਰੀ ਤੋਂ ਆਜ਼ਾਦ ਹੋ ਚੁੱਕਿਆ ਹੈ, ਕੈਂਸਰ ਦੀ ਬਿਮਾਰੀ ਤੋਂ ਆਜ਼ਾਦ ਹੋ ਚੁੱਕਿਆ ਹੈ, ਲੀਵਰ ਦੀ ਬਿਮਾਰੀ ਤੋਂ ਆਜ਼ਾਦ ਹੋ ਚੁੱਕਿਆ ਹੈ, ਕਿਡਨੀ ਦੀ ਬਿਮਾਰੀ ਤੋਂ ਆਜ਼ਾਦ ਹੋ ਚੁੱਕਿਆ ਹੈ। ਅੱਜ ਸਾਡਾ ਸਰੀਰ ਪੱਥਰੀਆਂ ਨੇ ਜੋ ਸਰੀਰਾਂ 'ਚ, ਉਹ ਪੱਥਰੀਆਂ ਤੋਂ ਆਜ਼ਾਦ ਹੋ ਚੁੱਕਿਆ ਹੈ। ਅੱਜ ਸਾਡਾ ਸਰੀਰ ਉਹ ਹੱਡੀਆਂ ਦੀਆਂ ਬਿਮਾਰੀਆਂ ਤੋਂ ਆਜ਼ਾਦ ਹੋ ਚੁੱਕਿਆ ਹੈ, ਕਿਉਂਕਿ ਪਵਿੱਤਰ ਆਤਮਾ ਜੀ ਜਿੱਥੇ ਤੁਸੀਂ ਹੋ ਉੱਥੇ ਆਜ਼ਾਦੀ ਹੈ, ਜਿੱਥੇ ਤੁਸੀਂ ਹੋ ਉੱਥੇ ਆਜ਼ਾਦੀ ਹੈ। ਅੱਜ ਮੈਂ ਪ੍ਰਾਰਥਨਾ ਕਰਦਾ ਹਾਂ ਪਵਿੱਤਰ ਆਤਮਾ ਜੀ, ਉਹ ਪਵਿੱਤਰ ਆਤਮਾ ਜੀ ਜੋ ਜੋ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਔਰ ਤੁਹਾਡਾ ਸਵਾਗਤ ਕਰ ਰਹੇ ਨੇ, ਅੱਜ ਅੱਜ ਉਹਨਾਂ ਦੇ ਸਰੀਰਾਂ ਵਿੱਚ ਆਜ਼ਾਦੀ ਆ ਰਹੀ ਹੈ, ਉਹਨਾਂ ਦੇ ਘਰਾਂ ਵਿੱਚ ਆਜ਼ਾਦੀ ਆ ਰਹੀ ਹੈ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਇਸ ਆਤਮਿਕ ਘਰ ਦੇ ਵਿੱਚ, ਇਸ ਸਰੀਰ ਦੇ ਵਿੱਚ। ਇਹ ਤੁਹਾਡਾ ਮੰਦਰ ਹੈ ਪਵਿੱਤਰ ਆਤਮਾ ਜੀ, ਔਰ ਅੱਜ ਤੁਸੀਂ ਸਾਡੇ ਸਰੀਰਾਂ ਦੇ ਵਿੱਚ ਆ ਚੁੱਕੇ ਹੋ ਔਰ ਵੱਡੇ ਛੁਟਕਾਰਿਆਂ ਨੂੰ ਦੇ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਔਰ ਪਵਿੱਤਰ ਆਤਮਾ ਜੀ, ਅਸੀਂ ਅੱਜ ਤੁਹਾਡਾ ਸਵਾਗਤ ਕਰਦੇ ਹਾਂ ਆਪਣੇ ਘਰ ਦੇ ਵਿੱਚ, ਆਪਣੇ ਪਰਿਵਾਰ ਦੇ ਮੈਂਬਰਾਂ ਦੇ ਵਿੱਚ। ਅੱਜ ਤੁਹਾਡਾ ਸਵਾਗਤ ਕਰਦੇ ਹਾਂ, ਬੱਚਿਆਂ ਦੇ ਵਿੱਚ ਸਵਾਗਤ ਕਰਦੇ ਹਾਂ। ਅੱਜ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਬੱਚੇ ਪੜ੍ਹਾਈ ਵਿੱਚ ਵਧ ਰਹੇ ਹਨ ਕਿਉਂਕਿ ਪਵਿੱਤਰ ਆਤਮਾ ਜੀ ਤੁਸੀਂ ਉਹਨਾਂ ਦੇ ਜੀਵਨ ਵਿੱਚ ਆ ਚੁੱਕੇ ਹੋ, ਤੁਸੀਂ ਉਹਨਾਂ ਨੂੰ ਸਮਝ ਦੇ ਰਹੇ ਹੋ, ਤੁਸੀਂ ਉਹਨਾਂ ਨੂੰ ਗਿਆਨ ਦੇ ਰਹੇ ਹੋ, ਤੁਸੀਂ ਉਹਨਾਂ ਨੂੰ ਸੁੱਧ ਬੁੱਧ, ਸਲਾਹ, ਸਮਰੱਥਾ ਦੇ ਰਹੇ ਹੋ। ਪਵਿੱਤਰ ਆਤਮਾ ਜੀ, ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਆਤਮਾ ਜੀ, ਅੱਜ ਤੁਹਾਡਾ ਸਵਾਗਤ, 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 ਸਵਾਗਤ ਕਰਦੇ ਹਾਂ, ਕਿਉਂਕਿ ਪਵਿੱਤਰ ਆਤਮਾ ਜੀ ਜਿੱਥੇ ਤੁਸੀਂ ਹੋ ਉੱਥੇ ਆਜ਼ਾਦੀ ਹੈ। ਪਵਿੱਤਰ ਆਤਮਾ ਜੀ, ਜਿੱਥੇ ਤੁਸੀਂ ਹੋ ਉੱਥੇ ਆਜ਼ਾਦੀ ਹੈ। ਅੱਜ ਆਜ਼ਾਦ ਹੋ ਰਹੇ ਨੇ ਬੱਚੇ, ਬੱਚੇ ਆਜ਼ਾਦ ਹੋ ਰਹੇ ਨੇ, ਅੱਜ ਹਰ ਪਾਪ ਤੋਂ ਆਜ਼ਾਦ ਹੋ ਰਹੇ ਨੇ। ਸਾਡਾ ਘਰ ਆਜ਼ਾਦ ਹੋ ਰਿਹਾ ਹੈ, ਹਰ ਗੁਨਾਹਾਂ ਤੋਂ, ਹਰ ਪਾਪਾਂ ਤੋਂ ਆਜ਼ਾਦ ਹੋ ਰਿਹਾ ਹੈ, ਕਿਉਂਕਿ ਪਵਿੱਤਰ ਆਤਮਾ ਜੀ ਜਿੱਥੇ ਤੁਸੀਂ ਹੋ ਉੱਥੇ ਆਜ਼ਾਦੀ ਹੈ, ਜਿੱਥੇ ਤੁਸੀਂ ਹੋ ਉੱਥੇ ਛੁਟਕਾਰੇ ਹਨ, ਜਿੱਥੇ ਤੁਸੀਂ ਹੋ ਉੱਥੇ ਰਿਹਾਈ ਹੈ। ਪਵਿੱਤਰ ਆਤਮਾ ਜੀ, ਪ੍ਰਭੂ ਯਿਸੂ ਤੁਸੀਂ ਵਚਨ ਵਿੱਚ ਕਿਹਾ ਹੈ ਕਿ ਜਿੱਥੇ ਤੁਹਾਡਾ ਆਤਮਾ ਹੈ ਉੱਥੇ ਆਜ਼ਾਦੀ ਹੈ। ਅੱਜ ਪਰਮੇਸ਼ਵਰ ਇਹ ਵਚਨ ਤੁਹਾਡੇ ਲੋਕਾਂ ਦੇ ਜੀਵਨ 'ਚ ਆਜ਼ਾਦੀ ਹੈ ਲੈ ਕੇ ਆ ਰਿਹਾ ਹੈ।
ਅੱਜ ਅਸੀਂ ਗਰੀਬੀ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਅੱਜ ਨਸ਼ਿਆਂ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਅੱਜ ਬੇਬਸੀਆਂ 'ਚ, ਅੱਜ ਕਰਜ਼ਿਆਂ 'ਚ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ। ਅੱਜ ਤੁਹਾਡਾ ਸਵਾਗਤ ਕਰਦੇ ਹਾਂ ਉਸ ਗਰੀਬੀ ਵਿੱਚ, ਕਿਉਂਕਿ ਜਿੱਥੇ ਤੁਸੀਂ ਉੱਥੇ ਆਜ਼ਾਦੀ ਹੈ। ਅੱਜ ਅਸੀਂ ਗਰੀਬੀ ਤੋਂ ਆਜ਼ਾਦ ਹੋ ਰਹੇ ਹਾਂ ਪਵਿੱਤਰ ਆਤਮਾ ਜੀ। ਅੱਜ ਇੱਕ ਇੱਕ ਘਰ ਨਸ਼ਿਆਂ ਤੋਂ ਆਜ਼ਾਦ ਹੋ ਰਿਹਾ ਪਵਿੱਤਰ ਆਤਮਾ ਜੀ। ਅੱਜ ਇੱਕ ਇੱਕ ਦੇ ਘਰ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਜਿੱਥੇ ਲੜਾਈ ਝਗੜਾ, ਉੱਥੇ ਤੁਹਾਡਾ ਸਵਾਗਤ ਕਰਦੇ ਹਾਂ, ਕਿਉਂਕਿ ਲੜਾਈ ਝਗੜਾ ਤੁਹਾਡੇ ਆਉਣ ਦੇ ਨਾਲ ਜਾ ਰਿਹਾ ਹੈ ਪਵਿੱਤਰ ਆਤਮਾ ਜੀ। ਉਹ ਘਰ ਆਨੰਦ ਨਾਲ ਭਰ ਰਹੇ ਨੇ, ਘਰ ਸੱਚੀ ਸ਼ਾਂਤੀ ਨਾਲ ਭਰ ਰਹੇ ਨੇ ਪਵਿੱਤਰ ਆਤਮਾ ਜੀ। ਜਿੱਥੇ ਤੁਸੀਂ ਹੋ ਉੱਥੇ ਆਜ਼ਾਦੀ ਹੈ। ਅੱਜ ਹਰ ਘਰ ਲੜਾਈ ਝਗੜੇ ਤੋਂ ਆਜ਼ਾਦ ਹੋ ਰਿਹਾ ਹੈ, ਹਰ ਘਰ ਆਜ਼ਾਦ ਹੋ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਅਸੀਂ ਸਵਾਗਤ ਕਰਦੇ ਹਾਂ ਆਪਣੀਆਂ ਬੇਬਸੀਆਂ 'ਚ, ਆਪਣੀਆਂ ਲਾਚਾਰੀਆਂ ਦੇ ਵਿੱਚ, ਦਲਿੱਦਰੀ 'ਚ, ਆਲਸ ਤੋਂ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਇਹ ਚੀਜ਼ਾਂ ਸਾਨੂੰ ਛੱਡ ਕੇ ਜਾ ਰਹੀਆਂ ਨੇ ਔਰ ਅਸੀਂ ਆਜ਼ਾਦ ਹੋ ਰਹੇ ਹਾਂ ਇਹਨਾਂ ਚੀਜ਼ਾਂ 'ਚੋਂ, ਕਿਉਂਕਿ ਪਵਿੱਤਰ ਆਤਮਾ ਜੀ, ਜਿੱਥੇ ਤੁਸੀਂ ਹੋ ਉੱਥੇ ਆਜ਼ਾਦੀ ਹੈ, ਜਿੱਥੇ ਤੁਸੀਂ ਹੋ ਉੱਥੇ ਰਿਹਾਈ ਹੈ, ਜਿੱਥੇ ਤੁਸੀਂ ਹੋ ਉੱਥੇ ਛੁਟਕਾਰਾ ਹੈ। ਪਵਿੱਤਰ ਆਤਮਾ ਜੀ, ਅੱਜ ਜੋ ਜੋ ਇਹ ਪ੍ਰਾਰਥਨਾ ਨੂੰ ਸੁਣ ਰਹੇ ਨੇ ਔਰ ਜੋ ਕੋਈ ਉਹਨਾਂ ਨੂੰ ਬਿਮਾਰੀ ਹੈ, ਅੱਜ ਅਸੀਂ ਉਸ ਬਿਮਾਰੀ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ, ਉਸ ਬਿਮਾਰੀ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਪਵਿੱਤਰ ਆਤਮਾ ਜੀ, ਤੁਸੀਂ ਇੱਕ ਇੱਕ ਦੇ ਸਰੀਰ ਵਿੱਚ ਐਂਟਰ ਕਰ ਰਹੇ ਹੋ ਔਰ ਹਰ ਬਿਮਾਰੀ ਨੂੰ ਇੱਕ ਇੱਕ ਦੇ ਸਰੀਰ ਚੋਂ ਕੱਢ ਰਹੇ ਹੋ, ਹਰ ਬਿਮਾਰੀ ਨੂੰ ਇੱਕ ਇੱਕ ਦੇ ਸਰੀਰ ਚੋਂ ਕੱਢ ਰਹੇ ਹੋ ਔਰ ਤੁਸੀਂ ਇੱਕ ਇੱਕ ਦੇ ਸਰੀਰ ਵਿੱਚ ਜਾ ਰਹੇ ਹੋ, ਕਿਉਂਕਿ ਵਚਨ 'ਚ ਲਿਖਿਆ ਹੈ, ਜਿੱਥੇ ਪ੍ਰਭੂ ਤੁਹਾਡਾ ਆਤਮਾ ਹੈ ਉੱਥੇ ਆਜ਼ਾਦੀ ਹੈ। ਇਹ ਵਚਨ ਅੱਜ ਤੁਹਾਡੇ ਲੋਕਾਂ ਨੂੰ ਆਜ਼ਾਦ ਕਰ ਰਿਹਾ ਹੈ। ਇਹ ਵਚਨ ਅੱਜ ਤੁਹਾਡੇ ਲੋਕਾਂ ਨੂੰ ਰਿਹਾ ਕਰ ਰਿਹਾ ਹੈ। ਇਹ ਵਚਨ ਅੱਜ ਤੁਹਾਡੇ ਲੋਕਾਂ ਦੇ ਜੀਵਨ 'ਚ, ਉਹਨਾਂ ਦੇ ਘਰਾਂ 'ਚ, ਉਹਨਾਂ ਦੇ ਪਰਿਵਾਰਾਂ 'ਚ, ਬੱਚਿਆਂ ਦੇ ਜੀਵਨ 'ਚ ਵੱਡੀ ਆਜ਼ਾਦੀ ਨੂੰ ਲੈ ਕੇ ਆ ਰਿਹਾ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਮੇਰੇ ਪਿਤਾ ਔਰ ਮੇਰੇ ਪਰਮੇਸ਼ਵਰ, ਅੱਜ ਤੁਹਾਡੇ ਲੋਕ ਆਜ਼ਾਦ ਹੋ ਰਹੇ ਨੇ, ਕਰਜ਼ਿਆਂ ਤੋਂ ਆਜ਼ਾਦ ਹੋ ਰਹੇ ਨੇ, ਬੰਧਨਾਂ ਤੋਂ ਆਜ਼ਾਦ ਹੋ ਰਹੇ ਨੇ, ਦੁੱਖਾਂ ਤੋਂ ਆਜ਼ਾਦ ਹੋ ਰਹੇ ਨੇ, ਪਰੇਸ਼ਾਨੀਆਂ ਤੋਂ ਆਜ਼ਾਦ ਹੋ ਰਹੇ ਨੇ, ਡਿਪਰੈਸ਼ਨ ਤੋਂ ਆਜ਼ਾਦ ਹੋ ਰਹੇ ਨੇ, ਕਿਉਂਕਿ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਇਹਨਾਂ ਚੀਜ਼ਾਂ ਦੇ ਵਿੱਚ। ਔਰ ਜਿੱਥੇ ਕਿਤੇ ਪ੍ਰਭੂ ਤੇਰਾ ਆਤਮਾ ਹੈ ਉੱਥੇ ਆਜ਼ਾਦੀ ਹੈ। ਅੱਜ ਤੁਹਾਡਾ ਸਵਾਗਤ ਹੈ, ਸਵਾਗਤ ਹੈ ਸਾਡੇ ਮਨ ਦੀਆਂ ਸੋਚਾਂ ਵਿੱਚ। ਅੱਜ ਸਾਡੇ ਮਨ ਦੀਆਂ ਸੋਚਾਂ ਪ੍ਰਭੂ ਯਿਸੂ ਤੁਹਾਡੇ ਵਚਨ ਦੇ ਅਨੁਸਾਰ ਹੋ ਜਾਣ। ਅਸੀਂ ਸਵਾਗਤ ਕਰਦੇ ਹਾਂ ਆਪਣੀਆਂ ਅੱਖਾਂ 'ਚ, ਅੱਜ ਸਾਡਾ ਦੇਖਣਾ ਪ੍ਰਭੂ ਯਿਸੂ ਤੁਹਾਡੇ ਵਚਨ ਦੇ ਅਨੁਸਾਰ ਹੋ ਜਾਵੇ। ਅੱਜ ਸਵਾਗਤ ਕਰਦੇ ਹਾਂ ਆਪਣੇ ਕੰਨਾਂ 'ਚ, ਅੱਜ ਸਾਡਾ ਸੁਣਨਾ ਪ੍ਰਭੂ ਯਿਸੂ ਤੇਰੇ ਵਚਨ ਦੇ ਅਨੁਸਾਰ ਹੋ ਜਾਵੇ। ਅੱਜ ਸਵਾਗਤ ਕਰਦੇ ਹਾਂ ਆਪਣੇ ਸ਼ਬਦਾਂ 'ਚ, ਪ੍ਰਭੂ ਯਿਸੂ ਅੱਜ ਸਾਡੇ ਸ਼ਬਦ ਵਚਨ ਦੇ ਅਨੁਸਾਰ ਹੋ ਜਾਣ ਔਰ ਸਾਨੂੰ ਸਵਰਗ ਤੋਂ ਸ਼ਬਦ ਮਿਲਣ, ਉਹ ਸ਼ਬਦ ਮਿਲਣ ਔਰ ਉਹਨਾਂ ਸ਼ਬਦਾਂ ਦੇ ਦੁਆਰਾ ਅਸੀਂ ਤੁਹਾਡੀ ਮਹਿਮਾ ਕਰੀਏ, ਤੁਹਾਡੀ ਵਡਿਆਈ ਕਰੀਏ। ਅੱਜ ਸਵਾਗਤ ਹੈ ਪਵਿੱਤਰ ਆਤਮਾ ਜੀ ਪੂਰੀ ਕਲੀਸਿਆ ਦੇ ਵਿੱਚ, ਤੁਹਾਡੇ ਦਾਸ ਦਾਸੀਆਂ ਦੇ ਜੀਵਨ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਹਾਂ ਪਵਿੱਤਰ ਆਤਮਾ ਜੀ। ਉਹ ਜਿੱਥੇ ਕਿਤੇ ਪ੍ਰਭੂ ਤੁਹਾਡਾ ਆਤਮਾ ਹੈ ਉੱਥੇ ਆਜ਼ਾਦੀ ਹੈ। ਪਵਿੱਤਰ ਆਤਮਾ ਜੀ, ਅੱਜ ਤੁਸੀਂ ਆਜ਼ਾਦੀ ਦੇ ਰਹੇ ਹੋ, ਆਪਣੇ ਲੋਕਾਂ ਨੂੰ ਆਜ਼ਾਦੀ ਦੇ ਰਹੇ ਹੋ, ਆਪਣੇ ਲੋਕਾਂ ਨੂੰ ਰਿਹਾਈ ਦੇ ਰਹੇ ਹੋ, ਆਪਣੇ ਲੋਕਾਂ ਨੂੰ ਛੁਟਕਾਰਾ ਦੇ ਰਹੇ ਹੋ, ਆਪਣੇ ਲੋਕਾਂ ਨੂੰ ਆਨੰਦ ਦੇ ਰਹੇ ਹੋ, ਆਪਣੇ ਲੋਕਾਂ ਨੂੰ ਸੱਚੀ ਸ਼ਾਂਤੀ ਵਿੱਚ ਲੈ ਕੇ ਆ ਰਹੇ ਹੋ। ਜਿੱਥੇ ਜਿੱਥੇ ਸ਼ਾਂਤੀ ਸ਼ੈਤਾਨ ਨੇ ਚੁਰਾਈ ਹੈ, ਅੱਜ ਅਸੀਂ ਉੱਥੇ ਤੁਹਾਡਾ ਸਵਾਗਤ ਕਰਦੇ ਹਾਂ, ਕਿਉਂਕਿ ਉਹ ਸ਼ਾਂਤੀ ਵਾਪਸ ਆ ਰਹੀ ਹੈ।
ਵਾਪਸ ਆ ਰਹੀ ਹੈ। ਪ੍ਰਭੂ ਯਿਸੂ, ਤੁਹਾਡਾ ਆਤਮਾ ਅੱਜ ਸਾਡੇ ਘਰਾਂ ਵਿੱਚ ਆ ਰਿਹਾ ਹੈ। ਤੁਹਾਡਾ ਪਵਿੱਤਰ ਆਤਮਾ ਅੱਜ ਸਾਡੇ ਪਰਿਵਾਰ ਵਿੱਚ ਆ ਚੁੱਕਿਆ ਹੈ। ਤੁਹਾਡਾ ਪਵਿੱਤਰ ਆਤਮਾ ਅੱਜ ਸਾਡੇ ਜੀਵਨ ਵਿੱਚ ਆ ਚੁੱਕਿਆ ਹੈ, ਕਿਉਂਕਿ ਇਹ ਸਰੀਰ ਤੁਹਾਡੇ ਮੰਦਰ ਹਨ ਪ੍ਰਭੂ, ਇਹ ਸਰੀਰ ਤੁਹਾਡੇ ਮੰਦਰ ਹਨ। ਅੱਜ ਤੁਹਾਡਾ ਪਵਿੱਤਰ ਆਤਮਾ ਪਤੀ ਪਤਨੀ ਨੂੰ ਇੱਕ ਮਨ ਕਰ ਰਿਹਾ ਹੈ ਪਰਮੇਸ਼ਵਰ। ਅੱਜ ਤੁਹਾਡਾ ਪਵਿੱਤਰ ਆਤਮਾ ਬੱਚਿਆਂ ਨੂੰ ਮਾਂ-ਬਾਪ ਦੇ ਪ੍ਰਤੀ ਵਫਾਦਾਰ ਬਣਾ ਰਿਹਾ ਹੈ ਪ੍ਰਭੂ। ਅੱਜ ਤੁਹਾਡਾ ਆਤਮਾ ਮੇਰੇ ਪਿਤਾ ਮਾਂ-ਬਾਪ ਨੂੰ ਬੱਚਿਆਂ ਦੇ ਪ੍ਰਤੀ ਵਫਾਦਾਰ ਬਣਾ ਰਿਹਾ ਹੈ ਮੇਰੇ ਪਿਤਾ। ਅੱਜ ਤੁਹਾਡਾ ਆਤਮਾ ਹਰ ਘਰ ਵਿੱਚ ਸੱਚੇ ਆਨੰਦ ਨੂੰ ਲੈ ਕੇ ਆ ਰਿਹਾ ਹੈ, ਹਰ ਲੜਾਈ ਝਗੜੇ ਨੂੰ ਖਤਮ ਕਰ ਰਿਹਾ ਹੈ ਔਰ ਸੱਚੀ ਸ਼ਾਂਤੀ ਤੁਹਾਡੇ ਪਵਿੱਤਰ ਆਤਮਾ ਦੇ ਦੁਆਰਾ ਅੱਜ ਇੱਕ ਇੱਕ ਘਰ ਦੇ ਵਿੱਚ ਆ ਚੁੱਕੀ ਹੈ, ਇੱਕ ਇੱਕ ਪਰਿਵਾਰ ਦੇ ਵਿੱਚ ਆ ਚੁੱਕੀ ਹੈ, ਕਿਉਂਕਿ ਪਰਮੇਸ਼ਵਰ ਜਿੱਥੇ ਕਿਤੇ ਤੁਹਾਡਾ ਆਤਮਾ ਹੈ ਉੱਥੇ ਆਜ਼ਾਦੀ ਹੈ, ਜਿੱਥੇ ਤੁਹਾਡਾ ਪਵਿੱਤਰ ਆਤਮਾ ਹੈ ਉੱਥੇ ਆਜ਼ਾਦੀ ਹੈ। ਇਹ ਵਚਨ ਤੁਸੀਂ ਦਿੱਤਾ ਹੈ ਆਪਣੇ ਲੋਕਾਂ ਦੇ ਲਈ ਔਰ ਜਿੰਨੇ ਵੀ ਇਸ ਵਚਨ ਨੂੰ ਆਪਣੇ ਮੂੰਹ ਚੋਂ ਬੋਲ ਰਹੇ ਹਨ ਔਰ ਸੁਣ ਰਹੇ ਹਨ ਮੇਰੇ ਪਰਮੇਸ਼ਵਰ, ਔਰ ਜਿੱਥੇ ਜਿੱਥੇ ਪਵਿੱਤਰ ਆਤਮਾ ਜੀ ਅੱਜ ਇਸ ਵਚਨ ਨੂੰ ਸੁਣ ਕੇ ਤੁਹਾਡੇ ਲੋਕ ਸਵਾਗਤ ਕਰਨਗੇ, ਉੱਥੇ ਤੁਸੀਂ ਜਾਓਗੇ ਔਰ ਵੱਡੇ ਛੁਟਕਾਰੇ ਦਓਗੇ ਪਵਿੱਤਰ ਆਤਮਾ ਜੀ। ਪਵਿੱਤਰ ਆਤਮਾ ਜੀ, ਅੱਜ ਤੁਸੀਂ ਹੋ ਜਿਨ੍ਹਾਂ ਨੂੰ ਵਿਸ਼ਵਾਸ ਨਹੀਂ ਆ, ਉਹਨਾਂ 'ਚ ਵਿਸ਼ਵਾਸ ਵਿੱਚ ਵਾਧਾ ਕਰ ਰਹੇ ਹੋ। ਜੋ ਵਿਸ਼ਵਾਸ ਨਹੀਂ ਕਰਦੇ, ਵਿਸ਼ਵਾਸ ਵਿੱਚ ਵਾਧਾ ਕਰ ਰਹੇ ਹੋ। ਪਵਿੱਤਰ ਆਤਮਾ ਜੀ, ਤੁਸੀਂ ਹੋ ਜੋ ਅੱਜ ਸਭ ਕੁਝ ਕਰ ਰਹੇ ਹੋ, ਵੱਡੇ ਮੌਜਜ਼ੇ ਕਰ ਰਹੇ ਹੋ। ਤੁਸੀਂ ਹੋ ਜੋ ਸਾਨੂੰ ਆਮ ਤੋਂ ਖਾਸ ਬਣਾ ਰਹੇ ਹੋ ਪਵਿੱਤਰ ਆਤਮਾ ਜੀ। ਤੁਸੀਂ ਹੋ ਜੋ ਸਾਨੂੰ ਪ੍ਰਾਰਥਨਾ ਕਰਵਾਉਣ ਵਾਲੇ ਨਹੀਂ, ਕਰਨ ਵਾਲੇ ਬਣਾ ਰਹੇ ਹੋ ਪਵਿੱਤਰ ਆਤਮਾ ਜੀ। ਤੁਸੀਂ ਹੋ ਜੋ ਸਾਨੂੰ ਕਰਜ਼ੇ ਲੈਣ ਵਾਲੇ ਨਹੀਂ, ਕਰਜ਼ੇ ਦੇਣ ਵਾਲੇ ਬਣਾ ਰਹੇ ਹੋ। ਤੁਸੀਂ ਹੋ ਪਵਿੱਤਰ ਆਤਮਾ ਜੀ ਜੋ ਸਾਨੂੰ ਦੁਸ਼ਟ ਆਤਮਾ ਨੂੰ ਕੱਢਣ ਵਾਲੇ ਬਣਾ ਰਹੇ ਹੋ, ਸਾਨੂੰ ਰੋਗੀਆਂ ਨੂੰ ਚੰਗੇ ਕਰਨ ਵਾਲੇ ਬਣਾ ਰਹੇ ਹੋ ਪਵਿੱਤਰ ਆਤਮਾ ਜੀ। ਤੁਸੀਂ ਹੋ ਜੋ ਅੱਜ ਸਾਨੂੰ ਆਤਮਿਕ ਵਰਦਾਨਾਂ ਨਾਲ ਭਰ ਰਹੇ ਹੋ, ਸਾਨੂੰ ਪ੍ਰੇਮ ਨਾਲ ਭਰ ਰਹੇ ਹੋ, ਆਨੰਦ ਨਾਲ ਭਰ ਰਹੇ ਹੋ, ਸ਼ਾਂਤੀ ਨਾਲ ਭਰ ਰਹੇ ਹੋ, ਧੀਰਜ ਨਾਲ ਭਰ ਰਹੇ ਹੋ, ਭਲਾਈ, ਵਫਾਦਾਰੀ, ਨਰਮਾਈ ਨਾਲ ਭਰ ਰਹੇ ਹੋ ਪਵਿੱਤਰ ਆਤਮਾ ਜੀ। ਤੁਸੀਂ ਹੋ ਜੋ ਅੱਜ ਸਾਨੂੰ ਮਸੀਹੀ ਗੁਣਾਂ ਨਾਲ ਭਰ ਰਹੇ ਹੋ, ਨੇਚਾ ਨਾਲ ਭਰ ਰਹੇ ਹੋ, ਨੇਕੀ ਨਾਲ ਭਰ ਰਹੇ ਹੋ, ਗਿਆਨ ਨਾਲ ਭਰ ਰਹੇ ਹੋ, ਭਗਤੀ ਨਾਲ ਭਰ ਰਹੇ ਹੋ, ਭਰਪਣ ਨਾਲ ਭਰ ਰਹੇ ਹੋ ਪਵਿੱਤਰ ਆਤਮਾ ਜੀ। ਤੁਸੀਂ ਹੋ ਜੋ ਅੱਜ ਸਾਨੂੰ ਆਪਣੀ ਸਾਮਰਥ ਨਾਲ ਭਰ ਰਹੇ ਹੋ। ਅਸੀਂ ਤੁਹਾਡਾ ਸਵਾਗਤ ਕਰਦੇ ਹਾਂ ਪਵਿੱਤਰ ਆਤਮਾ ਜੀ, ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਇੱਕ ਇੱਕ ਦੇ ਪਰਿਵਾਰ ਚ, ਜੀਵਨ ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਆਪਣੀਆਂ ਪ੍ਰਾਰਥਨਾਵਾਂ ਦੇ ਵਿੱਚ। ਪਵਿੱਤਰ ਆਤਮਾ ਜੀ, ਤੁਸੀਂ ਸਾਡੀਆਂ ਪ੍ਰਾਰਥਨਾ ਦੇ ਵਿੱਚ ਆ ਰਹੇ ਹੋ, ਤੁਸੀਂ ਸਾਨੂੰ ਪ੍ਰਾਰਥਨਾ ਸਿਖਾ ਰਹੇ ਹੋ, ਕਿਉਂਕਿ ਪ੍ਰਭੂ ਯਿਸੂ ਤੁਸੀਂ ਆਪਣੇ ਵਚਨ ਵਿੱਚ ਕਿਹਾ ਹੈ ਕਿ ਮੈਂ ਜਾਂਦਾ ਹਾਂ, ਮੈਂ ਤੁਹਾਡੇ ਲਈ ਇੱਕ ਸਹਾਇਕ ਭੇਜਾਂਗਾ ਜੋ ਪਵਿੱਤਰ ਆਤਮਾ ਹੋਵੇਗਾ। ਅੱਜ ਉਹ ਸਹਾਇਕ ਸਾਨੂੰ ਮਿਲ ਚੁੱਕਿਆ ਹੈ, ਅੱਜ ਉਹ ਸਹਾਇਕ ਸਾਨੂੰ ਮਿਲ ਰਿਹਾ ਹੈ। ਅੱਜ ਉਹ ਸਹਾਇਕ ਪਵਿੱਤਰ ਆਤਮਾ ਜੀ ਸਾਡੀ ਮਦਦ ਕਰ ਰਹੇ ਨੇ। ਅੱਜ ਸਾਨੂੰ ਉਹ ਪ੍ਰਾਰਥਨਾ ਕਰਨੀਆਂ ਸਿਖਾ ਰਹੇ ਨੇ, ਸਾਨੂੰ ਪ੍ਰਾਰਥਨਾ ਕਰਨੀ ਸਿਖਾ ਰਹੇ ਨੇ, ਸਾਨੂੰ ਆਰਾਧਨਾ ਕਰਨੀ ਸਿਖਾ ਰਹੇ ਨੇ, ਸਾਨੂੰ ਵਚਨ ਤੇ ਚੱਲਣਾ ਸਿਖਾ ਰਹੇ ਨੇ, ਸਾਨੂੰ ਵਚਨ ਦਾ ਗਿਆਨ ਦੇ ਰਹੇ ਨੇ। ਅੱਜ ਉਹ ਪਵਿੱਤਰ ਆਤਮਾ ਜੀ ਸਾਨੂੰ ਹਰ ਬੁਰਾਈ ਤੋਂ ਰੋਕ ਕੇ ਚੰਗਿਆਈ ਤੇ ਵਚਨ ਤੇ ਚੱਲਣਾ ਸਿਖਾ ਰਹੇ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਪਵਿੱਤਰ ਆਤਮਾ ਜੀ ਤੁਸੀਂ ਵਚਨ ਵਿੱਚ ਕਹਿ ਦਿੱਤਾ ਹੈ ਪ੍ਰਭੂ, ਦੂਜਾ ਕੁਰਿੰਥੀਆਂ ਤਿੰਨ ਦੀ ਸਤਾਰਾਂ ਵਿੱਚ ਤੁਸੀਂ ਕਿਹਾ ਹੈ ਮੇਰੇ ਪਿਤਾ ਕਿ ਜਿੱਥੇ ਕਿਤੇ ਪ੍ਰਭੂ ਤੁਹਾਡਾ ਆਤਮਾ ਹੈ, ਉੱਥੇ ਆਜ਼ਾਦੀ ਹੈ ਮੇਰੇ ਪਿਤਾ। ਔਰ ਅੱਜ ਇਹਨਾਂ ਸ਼ਬਦਾਂ ਦੇ ਦੁਆਰਾ ਮੈਂ ਤੁਹਾਡੇ ਲੋਕਾਂ 'ਚ ਆਜ਼ਾਦੀ ਨੂੰ ਇੰਪਾਰਟ ਕਰਦਾ ਹਾਂ। ਤੁਹਾਡੇ ਲੋਕ ਖੁਦ ਬੋਲ ਕੇ ਉਸ ਆਜ਼ਾਦੀ ਨੂੰ ਇਸ ਵਚਨ ਦੇ ਦੁਆਰਾ ਆਪਣੇ ਜੀਵਨਾਂ 'ਚ ਲੈਣ ਵਾਲੇ ਬਣ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਇਹ ਵਚਨ ਤੁਹਾਡੇ ਲੋਕਾਂ ਦੇ ਘਰਾਂ ਵਿੱਚ ਜਾਵੇ, ਪਰਿਵਾਰਾਂ ਵਿੱਚ ਜਾਵੇ, ਬੱਚਿਆਂ ਦੇ ਜੀਵਨ 'ਚ ਜਾਵੇ ਔਰ ਵੱਡੀ ਆਜ਼ਾਦੀ ਨੂੰ ਲੈ ਕੇ ਆਵੇ, ਵੱਡੀ ਰਿਹਾਈ ਨੂੰ ਲੈ ਕੇ ਆਵੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਵੱਡੇ ਛੁਟਕਾਰੇ ਨੂੰ ਲੈ ਕੇ ਆਵੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ, ਕਿਉਂਕਿ ਤੁਹਾਡੀ ਮਹਾ ਸਾਮਰਥ ਅੱਜ ਮੈਂ ਇੱਕ ਇੱਕ ਦੇ ਜੀਵਨ 'ਚ ਇੰਪਾਰਟ ਕਰਦਾ। ਇਹ ਵਚਨ ਭੇਜਦਾ ਹਾਂ ਪ੍ਰਭੂ, ਜਿੰਨੇ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਔਰ ਇਸ ਵਚਨ ਨੂੰ ਆਪਣੇ ਘਰ ਵਿੱਚ ਬੋਲ ਰਹੇ ਨੇ ਕਿ ਜਿੱਥੇ ਪ੍ਰਭੂ ਤੇਰਾ ਆਤਮਾ ਹੈ ਉੱਥੇ ਆਜ਼ਾਦੀ ਹੈ, ਅੱਜ ਉਹਨਾਂ ਦੇ ਘਰਾਂ 'ਚ ਉੱਥੇ ਉੱਥੇ ਆਜ਼ਾਦੀ ਆ ਰਹੀ ਹੈ, ਸਰੀਰਾਂ ਵਿੱਚ ਆਜ਼ਾਦੀ ਆ ਰਹੀ ਹੈ। ਓ ਪਰਮੇਸ਼ਵਰ, ਅੱਜ ਉਹਨਾਂ 'ਚ ਵੱਡੀ ਆਜ਼ਾਦੀ ਆ ਰਹੀ ਹੈ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਤੁਹਾਡੀ ਸਾਮਰਥ ਅੱਜ ਇੱਕ ਇੱਕ ਦੇ ਘਰ ਉੱਤੇ ਜਾ ਰਹੀ ਹੈ, ਇੱਕ ਇੱਕ ਦੇ ਪਰਿਵਾਰ ਵਿੱਚ ਜਾ ਰਹੀ ਹੈ। ਪ੍ਰਭੂ ਯਿਸੂ, ਤੁਸੀਂ ਕਿਹਾ ਤੂੰ ਬਚ ਤੇਰਾ ਘਰਾਣਾ ਬਚਾਇਆ ਜਾਵੇਗਾ। ਅੱਜ ਜਿੱਥੇ ਇਹ ਵਚਨ ਬੋਲਿਆ ਜਾ ਰਿਹਾ ਹੈ ਕਿ ਜਿੱਥੇ ਪਵਿੱਤਰ ਆਤਮਾ ਜੀ ਤੁਸੀਂ ਹੋ ਉੱਥੇ ਆਜ਼ਾਦੀ ਹੈ, ਅੱਜ ਉਹ ਘਰਾਣਾ ਬਚ ਰਿਹਾ ਹੈ ਪ੍ਰਭੂ ਯਿਸੂ ਮਸੀਹ ਤੁਹਾਡੇ ਨਾਮ ਦੇ ਵਿੱਚ। ਮੈਂ ਸਾਰੀ ਮਹਿਮਾ ਪ੍ਰਭੂ ਤੁਹਾਡੇ ਨਾਮ ਨੂੰ ਦਿੰਦਾ ਔਰ ਅੱਜ ਦੇ ਇਸ ਵਚਨ ਨੂੰ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਇੰਪਾਰਟ ਕਰਦਾ ਹਾਂ, ਕਿਉਂਕਿ ਤੁਸੀਂ ਵਚਨ ਵਿੱਚ ਕਿਹਾ ਕਿ ਤੁਸੀਂ ਆਪਣਾ ਵਚਨ ਭੇਜ ਕੇ ਲੋਕਾਂ ਨੂੰ ਚੰਗਾ ਕਰਦੇ ਹੋ, ਆਉਣ ਵਾਲੀ ਤਬਾਹੀ ਤੋਂ ਬਚਾਉਂਦੇ ਹੋ। ਪਰਮੇਸ਼ਵਰ, ਅੱਜ ਤੁਹਾਡਾ ਵਚਨ ਇੱਕ ਇੱਕ ਜਨ ਨੂੰ ਆਉਣ ਵਾਲੀ ਤਬਾਹੀ ਤੋਂ ਬਚਾ ਚੁੱਕਿਆ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸਾਰੀ ਮਹਿਮਾ ਤੁਹਾਡੇ ਨਾਮ ਨੂੰ ਦਿੰਦੇ ਆ, ਵਡਿਆਈ ਤੁਹਾਡੇ ਨਾਮ ਨੂੰ ਦਿੰਦੇ ਆ। ਹਰ ਗੱਲ ਵਿੱਚ ਤੁਹਾਡਾ ਧੰਨਵਾਦ ਕਰਦਾ, ਇਹਨਾਂ ਸ਼ਬਦਾਂ ਲਈ ਤੁਹਾਡਾ ਧੰਨਵਾਦ ਕਰਦਾ, ਸਭ ਚੀਜ਼ਾਂ ਲਈ ਪਰਮੇਸ਼ਵਰ। ਔਰ ਇਹ ਵਚਨ ਤੁਹਾਡੇ ਜੀਵਨਾਂ 'ਚ ਤੀਹ ਨਹੀਂ, ਸੱਠ ਨਹੀਂ, ਸੌ ਗੁਣਾ ਫਲ ਲੈ ਕੇ ਆਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ ਹਾਂ। Amen, amen, amen. Hallelujah. Praise the Lord. God bless you. ਪਰਮੇਸ਼ਵਰ ਤੁਹਾਨੂੰ ਇਸ ਵਚਨ ਨਾਲ ਆਸ਼ੀਸ਼ ਦੇਣ, ਬਰਕਤ ਦੇਣ। ਜੈ ਮਸੀਹ।